ਚੜ੍ਹਦੇ 'ਚ ਹਰਮੰਦਰ ਵਸਦਾ, ਲਹਿੰਦੇ 'ਚ ਨਨਕਾਣਾ, ਆਓ ਰਲ ਮਿਲ ਅਰਦਾਸ ਕਰੀਏ, ਵਰਤੇ ਨਾ ਕੋਈ ਭਾਣਾ। ਸਾਰੇ ਦੇਸ਼ ਦੇ ਵਿੱਚ ਜੰਗ ਦੇ ਹਾਲਾਤ ਬਣੇ ਹੋਏ ਹਨ ਤੇ ਪੂਰਾ ਭਾਰਤ ਇਸ ਹਾਲਾਤਾਂ ਦਾ ਸਾਹਮਣਾ ਕਰ ਰਿਹਾ ਹੈ। ਮੈਂ ਤੁਹਾਡਾ ਆਪਣਾ ਗੁਰਦੀਪ ਸਿੰਘ ਕਾਰਵਾਂ ਤੇ ਅੱਜ ਦੀ ਗੱਲ-ਇਕ ਚਰਚਾ ਦੇ ਵਿੱਚ ਇਸੇ ਵਿਸ਼ੇ ਤੇ ਗੱਲ ਕਰਨ ਵਾਸਤੇ ਮੇਰੇ ਨਾਲ ਮੌਜੂਦ ਨੇ ਸਾਬਕਾ ਕ੍ਰਿਕਟ ਪਲੇਅਰ ਅਤੇ ਕ੍ਰਿਕਟ ਕਮੈਂਟਰੀ ਕਰਨ ਵਾਲੇ ਤੇ ਨਾਲ-ਨਾਲ ਅਲੱਗ-ਅਲੱਗ ਚੈਨਲਾਂ ਵਾਸਤੇ ਪ੍ਰੋਗਰਾਮ ਸੰਚਾਲਕ ਕਰਨ ਵਾਲੇ ਕੁਲਵਿੰਦਰ ਮਹੇ ਜੀ, ਅਤੇ ਨਾਲ ਸਾਥ ਦੇ ਰਹੇ ਨੇ ਸਾਡਾ ਇੰਡੀਅਨ ਨੇਵੀ ਦੇ ਵਿੱਚੋਂ ਰਿਟਾਇਰ ਹੋਏ ਕੈਪਟਨ ਚਰਨਵੀਰ ਸਿੰਘ ਜੀ। ਸਤਿ ਸ਼੍ਰੀ ਅਕਾਲ ਭਾਈ ਸਾਹਿਬ।
ਸਤਿ ਸ਼੍ਰੀ ਅਕਾਲ।
ਜੀ ਆਇਆਂ ਨੂੰ ਜੀ। ਮਹੇ ਜੀ, 3 ਦਿਨ ਤੋਂ ਜਿਹੜੇ ਭਾਰਤ ਦੇ ਹਾਲਾਤ ਬਣੇ ਹੋਏ ਹਨ
ਜੀ,
ਪਰਸੋਂ ਰਾਤੀ ਅਸੀਂ ਬਲੈਕ ਆਊਟ ਦਾ ਸਾਹਮਣਾ ਕੀਤਾ, ਕੱਲ੍ਹ ਰਾਤੀ ਅਸੀਂ ਬਲੈਕ ਆਊਟ ਦਾ ਸਾਹਮਣਾ ਕੀਤਾ। ਅੱਜ ਤੋਂ 5 ਦਹਾਕੇ ਪਿੱਛੇ ਅਸੀਂ ਚਲੇ ਜਾਈਏ ਤੇ ਇਹ ਸਾਹਮਣਾ ਅਸੀਂ 5 ਦਹਾਕੇ ਪਹਿਲਾਂ ਵੀ ਕਰ ਚੁੱਕੇ ਹਾਂ ਕਿਉਂਕਿ ਬਲੈਕ ਆਊਟ ਵਾਲਾ ਦੌਰ ਅਸੀਂ ਪਹਿਲਾਂ ਵੀ ਦੇਖ ਚੁੱਕੇ ਹਾਂ।
ਜੀ,
ਉਦੋਂ ਜਿਹੜੀ ਬਲੈਕ ਆਊਟ ਹੁੰਦੀ ਸੀ ਤੇ ਅੱਜ ਜਿਹੜੀ ਬਲੈਕ ਆਊਟ ਹੋ ਰਹੀ ਹੈ, ਉਹਦੇ ਵਿੱਚ ਤੁਹਾਨੂੰ ਕੀ ਕੀ ਚੇਂਜਸ ਨਜ਼ਰ ਆ ਰਹੀਆਂ ਨੇ?
ਦੇਖੋ, ਉਹ ਜਿਹੜੀ ਤੁਸੀਂ 5 ਦਹਾਕੇ ਪਹਿਲੇ ਵਾਲੀ ਗੱਲ ਕਰ ਰਹੇ ਹੋ ਕਾਰਵਾਂ ਜੀ, ਉਹ ਐਕਚੁਅਲ ਜੰਗ ਸੀ ਤੇ ਜਿਹੜਾ ਅੱਜ ਦੀ ਡੇਟ 'ਚ ਬਲੈਕ ਆਊਟ ਕਰਵਾਇਆ ਜਾ ਰਿਹਾ, ਇੱਕ ਅਸੀਂ ਸਰਲ ਭਾਸ਼ਾ 'ਚ ਕਹਿ ਲਈਏ ਤੇ ਇੱਕ ਮੌਕ ਡਰਿਲ ਹੈ, ਇੱਕ ਰਿਹਰਸਲ ਹੈ ਕਿ ਬਲੈਕ ਆਊਟ ਦੇ ਵਿੱਚ ਆਪਾਂ ਕਿੱਦਾਂ ਰਹਿਣਾ ਤੇ ਕੀ ਕਰਨਾ।
ਜੀ। ਜੀ, ਜੀ। ਜੀ, ਜੀ,
ਠੀਕ ਹੈ। ਤੇ ਬਲੈਕ ਆਊਟ ਕਹਿੰਦੇ ਕਿਹਨੂੰ ਆ? ਅੱਜ ਕੱਲ੍ਹ ਦੀ ਜਨਰੇਸ਼ਨ ਨੂੰ ਤਾਂ ਪਤਾ ਹੀ ਨਹੀਂ ਬਲੈਕ ਆਊਟ ਹੁੰਦਾ ਕੀ ਹੈ। ਸੋ ਇਹ ਗਵਰਨਮੈਂਟ ਦੀ ਇੱਕ ਪਾਲਿਸੀ ਹੈ ਕਿ ਲੋਕੀ ਜਿਹੜੀ ਅੱਜ ਦੀ ਜਨਰੇਸ਼ਨ ਹੈ ਜਾਂ ਆਵਾਮ ਹੈ ਹਿੰਦੁਸਤਾਨ ਦਾ, ਉਹ ਬਲੈਕ ਆਊਟ ਦੇ ਨਾਲ ਵਾਕਿਫ ਹੋ ਜਾਵੇ ਕਿ ਜੇ ਬਲੈਕ ਆਊਟ ਹੁੰਦਾ ਤੇ ਆਪਾਂ ਕੀ ਕਰਨਾ, ਸਾਡਾ ਕੀ ਰੋਲ ਹੈ ਤੇ ਆਪਾਂ ਕਿਸ ਰੋਲ ਦੇ ਵਿੱਚ ਰਾਤ ਕੱਟਣੀ ਹੈ ਤੇ ਕਿਸ ਰੋਲ ਦੇ ਵਿੱਚ ਆਪਾਂ ਦਿਨ ਕੱਟਣਾ।
ਜੀ ਨਹੀਂ, ਅਸੀਂ ਇਹ ਦੇਖਿਆ ਹੋਇਆ ਕਿ ਜਦੋਂ 5 ਦਹਾਕੇ ਪਹਿਲਾਂ ਬਲੈਕ ਆਊਟ ਹੁੰਦੇ ਸੀ ਨਾ, ਤੇ ਉਦੋਂ ਸ਼ਾਇਦ ਸਾਇੰਸ ਨੇ ਇੰਨੀ ਤਰੱਕੀ ਨਹੀਂ ਕੀਤੀ ਹੋਈ ਸੀ।
ਜੀ ਬਿਲਕੁਲ। ਉਦੋਂ ਦੇਖੋ, ਬਲੈਕ ਆਊਟ ਦਾ ਮਤਲਬ ਕੀ ਹੈ ਕਿ ਤੁਹਾਡੇ ਏਅਰ ਜਿਹੜਾ ਰੂਟ ਹੈ, ਹਵਾਈ ਰੂਟ ਹੈ ਜਿਹੜਾ, ਉਤੋਂ ਤੁਹਾਡੇ ਅਟੈਕ ਨਾ ਹੋ ਜਾਏ, ਕਿਉਂਕਿ ਥੱਲੇ ਲਾਈਟ ਜਗਦੀ ਹੋਏਗੀ ਤਾਂ ਨੈਚੁਰਲੀ ਹੈ ਕਿ ਦੁਸ਼ਮਣ ਜਹਾਜ਼ ਉੱਤੋਂ ਲੰਘਣਗੇ ਤਾਂ ਉਹ ਥੱਲੇ ਲਾਈਟ ਦੇਖ ਕੇ ਆਪਣਾ ਕੋਈ ਨਾ ਕੋਈ ਅਟੈਕ ਕਰਨਗੇ।
ਜੀ।
ਇਸ ਕਰਕੇ ਬਲੈਕ ਆਊਟ ਕਰਵਾਈਦਾ ਸੀ ਕਿ ਜਿਹੜਾ ਏਅਰ ਰੂਟ ਹੈ ਉੱਥੋਂ ਕਿਸੇ ਨੂੰ ਨਜ਼ਰ ਨਾ ਆਵੇ ਕਿ ਕਿੱਥੇ ਸ਼ਹਿਰ ਵੱਸਦਾ ਪਿਆ ਤੇ ਕਿੱਥੇ ਆਬਾਦੀ ਹੈ।
ਜੀ।
ਇਸ ਕਰਕੇ ਬਲੈਕ ਆਊਟ ਕਰਵਾਇਆ ਜਾਂਦਾ ਸੀ।
ਕੈਪਟਨ ਸਾਹਿਬ, ਤੁਸੀਂ ਕੀ ਕਹੋਗੇ?
ਇਹ ਵੀ, ਹਾਂਜੀ, ਇਹ ਜਿਹੜਾ ਆਰਮਡ ਫੋਰਸਸ ਦੇ ਇਹ ਜਿੱਦਾਂ ਕਹਿ ਰਹੇ ਨੇ ਕਿ ਇੱਕ ਤਰ੍ਹਾਂ ਦੀ ਡਰਿਲ ਹੈਗੀ ਹੈ ਜਿਹੜੀ ਡਿਫੈਂਸ ਵਿੱਚ ਜਾਂ ਫਿਰ ਆਰਮੀ ਔਰ ਡਿਫੈਂਸ ਫੋਰਸਸ ਵਿੱਚ ਤਾਂ ਆਮ ਪ੍ਰੈਕਟਿਸ ਆਉਂਦੀ ਹੁੰਦੇ ਨੇ, ਪਰ ਸਿਵਲ ਪਬਲਿਕ ਅਵੇਅਰਨੈਸ ਇਹਦੇ ਬਾਰੇ ਹੋਣੀ ਪਹਿਲੀ ਵਾਰੀ ਜਿਹੜੀ ਜਗਾਈ ਜਾ ਰਹੀ ਹੈ, ਅੱਗੇ ਤੋਂ ਨਹੀਂ, ਅੱਗੇ ਕਦੇ ਵੀ ਨਹੀਂ ਸੀ। ਇਹਦੇ ਵਿੱਚ ਇੱਕ ਡਰਿਲ ਹੈ ਜਿਹਦੇ ਵਿੱਚ ਇੱਕ ਡਿਸਪਲਿਨ ਪੈਦਾ ਕਰਨਾ ਪਬਲਿਕ ਦੇ ਵਿੱਚ, ਉਹਨਾਂ ਦੀ ਆਪਣੀ ਸੇਫਟੀ ਦੇ ਲਈ, ਪਲੱਸ ਜਿਹੜਾ ਡਿਫੈਂਸ ਦਾ ਜਿਹੜਾ ਪ੍ਰੋਸੀਜਰ, ਜਿਹੜੇ ਆਪਰੇਸ਼ਨਸ ਹੈਗੇ ਨਾ, ਉਹਨਾਂ ਲਈ ਸੌਖੇ ਹੋ ਜਾਂਦੇ ਥੋੜੇ ਕਰਨੇ।
ਨਹੀਂ, ਪਰ ਕੈਪਟਨ ਸਾਹਿਬ, ਤੁਸੀਂ ਦੇਖਿਆ ਹੋਣਾ ਕਿ ਪਰਸੋਂ ਰਾਤੀ ਮੈਂ ਦੇਖਿਆ ਹੋਇਆ ਕਿ ਕਈ ਸਰਕਾਰੀ ਅਦਾਰੇ ਸੀ ਜਿਨ੍ਹਾਂ ਦੀ ਲਾਈਟਾਂ ਚੱਲ ਰਹੀਆਂ ਸੀਗੀਆਂ। ਹੁਣ ਆਪਣਾ ਜਲੰਧਰ ਕੈਂਟ ਦੀਆਂ ਅਖਬਾਰਾਂ 'ਚ ਆਇਆ ਸੀ ਕਿ ਜਲੰਧਰ ਕੈਂਟ ਦੀ ਪੂਰੀ ਲਾਈਟ, ਰੇਲਵੇ ਸਟੇਸ਼ਨ ਦੀ ਪੂਰੀ ਲਾਈਟ ਚੱਲਦੀ ਰਹੀ ਹੈ, ਮੰਦਰ ਗੁਰਦੁਆਰਿਆਂ ਦੇ ਉੱਪਰ ਬਲਬ ਜਿਹੜੇ ਲੱਗੇ ਨੇ ਉਹ ਜਗਦੇ ਰਹੇ ਨੇ। ਸੋਲਰ ਲਾਈਟਾਂ ਕਿਸੇ ਨੇ ਵੀ ਬੰਦ ਨਹੀਂ ਕੀਤੀਆਂ, ਬੇਸ਼ੱਕ ਰਾਤੀ ਬੰਦ ਹੋ ਵੀ ਗਈਆਂ ਨੇ ਸ਼ਾਇਦ, ਪਰਸੋਂ ਇੰਨੇ ਲੋਕ ਅਵੇਅਰ ਨਹੀਂ ਸੀਗੇ। ਸੋ ਅਵੇਅਰਨੈਸ ਦੀ ਕਮੀ ਕਰਕੇ ਸ਼ਾਇਦ ਇਹ ਸਭ ਕੁਝ ਸਾਨੂੰ ਸਾਹਮਣਾ ਕਰਨਾ।
ਬਿਲਕੁਲ ਠੀਕ ਗੱਲ ਹੈ ਕਾਰਵਾਂ ਜੀ ਤੁਹਾਡੀ, ਔਰ ਮੈਂ ਵੀ ਇੱਥੇ ਅਪੀਲ ਕਰਾਂਗਾ, ਬਲੈਕ ਆਊਟ ਦਾ ਮਤਲਬ ਬਲੈਕ ਆਊਟ, ਤੁਸੀਂ ਸਭ ਕੁਝ ਬੰਦ ਕਰਨਾ। ਈਵਨ ਤੁਹਾਡੇ ਘਰਾਂ ਦੇ ਜਿਹੜੇ ਸਿਕਿਉਰਿਟੀ ਕੈਮਰੇ ਨੇ, CCTV ਕੈਮਰੇ, ਉਹ ਵੀ ਨਾਈਟ ਵਿਜ਼ਨ ਜਿਹੜੇ ਕੈਮਰੇ ਨੇ ਉਹ ਲਾਈਟ ਕਰਦੇ ਨੇ ਹਨੇਰੇ ਦੇ ਵਿੱਚ, ਤੁਸੀਂ ਆਪਣੇ ਕੈਮਰੇ ਵੀ ਆਫ ਕਰੋ ਤਾਂ ਕਿ ਪ੍ਰੋਪਰ ਇੱਕ ਬਲੈਕ ਆਊਟ ਹੋ ਸਕੇ। ਬਾਕੀ ਰਹੀ ਗੱਲ ਇਹ ਕਿ ਕਈਆਂ ਦੇ ਆਟੋਮੈਟਿਕ ਲਾਈਟਸ ਲੱਗੀਆਂ ਨੇ ਘਰ ਦੇ ਬਾਹਰ ਜਾਂ ਗੇਟ ਤੇ ਨਾ, ਜਿਹੜੀਆਂ ਸੋਲਰ ਲਾਈਟਸ ਕਹਿ ਦਿੰਦੇ ਆ ਆਪਾਂ, ਆਟੋਮੈਟਿਕ ਲਾਈਟਸ ਨੇ, ਉਹ ਵੀ ਆਫ ਕਰਕੇ ਰੱਖਣ, ਉਹਨਾਂ ਦੇ ਵੀ ਜਿਹੜੇ ਸਵਿਚ ਆ ਆਫ ਮੋਡ ਤੇ ਕਰ ਦੇਣ, ਤਾਂ ਕਿ ਬਲੈਕ ਆਊਟ ਦਾ ਮਤਲਬ ਸਾਰਿਆਂ ਨੂੰ ਸਮਝ ਆ ਸਕੇ। ਇਹ ਨਹੀਂ ਹੈ ਕਿ ਮੇਰਾ ਦਿਲ ਕਰਦਾ ਮੈਂ ਲਾਈਟ ਬੰਦ ਕਰਾਂ ਤੇ ਮੇਰਾ ਦਿਲ ਕਰਦਾ ਮੈਂ ਨਾ ਕਰਾਂ। ਈਵਨ ਤੁਸੀਂ ਦੇਖੋ ਕਿ ਗੁਰਦਾਸਪੁਰ ਦੇ ਵਿੱਚ ਪੰਜਾਬ ਗਵਰਨਮੈਂਟ ਨੇ ਅਨਾਉਂਸ ਕਰਤਾ, ਆਰਮੀ ਨੇ ਕੀਤਾ ਜਾਂ ਪੰਜਾਬ ਗਵਰਨਮੈਂਟ ਨੇ ਕੀਤਾ ਕਿ ਗੁਰਦਾਸਪੁਰ ਬਾਰਡਰ ਡਿਸਟ੍ਰਿਕਟ ਹੈ ਤੇ ਉਹਦੇ ਵਿੱਚ ਰਾਤ 10 ਵਜੇ ਤੋਂ ਲੈ ਕੇ ਸਵੇਰੇ 5 ਵਜੇ ਤੱਕ ਬਲੈਕ ਆਊਟ ਰਹੇਗਾ, ਤੇ ਸਿਰਫ ਜਿਹੜੇ ਹਸਪੀਟਲ ਹੈ, ਜਿਹੜੀਆਂ ਐਮਰਜੈਂਸੀ ਸੇਵਾਵਾਂ ਨੇ, ਉੱਥੇ ਬਲੈਕ ਆਊਟ ਨਹੀਂ ਰਹੇਗਾ। ਪਰ ਉਹਨਾਂ ਨੂੰ ਇੰਸਟਰਕਸ਼ਨਸ ਦੇਤੀਆਂ ਕਿ ਤੁਸੀਂ ਆਪਣੀਆਂ ਜਿੰਨੀਆਂ ਵੀ ਰੋਸ਼ਨਦਾਨ ਨੇ, ਵਿੰਡੋਜ਼ ਨੇ, ਉਹ ਸਾਰੀਆਂ ਕਵਰ ਰੱਖਣੀਆਂ।
ਬਿਲਕੁਲ ਜੀ।
ਤਾਂ ਕਿ ਤੁਸੀਂ ਅੰਦਰ ਆਪਣੀ ਸਰਵਿਸ ਵੀ ਕਰ ਸਕੋ।
ਪਰ ਅੱਜ ਕੱਲ੍ਹ ਦਾ ਜਿਹੜਾ ਬਲੈਕ ਆਊਟ ਹੋਇਆ ਨਾ, ਜਿਹੜਾ ਕੱਲ ਰਾਤੀ ਦਾ ਬਲੈਕ ਆਊਟ ਜਦੋਂ ਹੋਇਆ, ਜਦੋਂ ਇੱਕਦਮ ਲਾਈਟ ਚਲੀ ਗਈ ਅਚਾਨਕ, ਜਦੋਂ ਮਾਹੌਲ ਗਰਮ ਹੋ ਗਿਆ ਕਿ ਇੱਥੇ ਨੁਕਸਾਨ ਹੋ ਗਿਆ, ਉੱਥੇ ਨੁਕਸਾਨ ਹੋ ਗਿਆ, ਆਪਣੇ ਜਲੰਧਰ ਦੀ ਗੱਲ ਹੀ ਕਰੀਏ, ਤੇ ਜਿਹੜੀ ਨਵੀਂ ਜਨਰੇਸ਼ਨ ਦੇ ਬੱਚੇ ਸੀ ਨਾ, ਉਹ ਤਾਂ ਫਿਰ ਆਪਣੀ ਉਹੀ ਰੀਲਾਂ ਬਣਾਉਣ 'ਚ ਵਿਅਸਤ ਹੋ ਗਏ ਤੇ ਇੰਜੋਏ ਕਰਨ 'ਚ ਵਿਅਸਤ ਹੋ ਗਏ। ਸ਼ਾਇਦ ਇਹਦੇ ਵਿੱਚ ਵੀ ਕੋਈ
ਦੇਖੋ, ਇਹ ਜਿਹੜਾ ਚਲਨ ਹੈ ਨਾ ਸੋਸ਼ਲ ਮੀਡੀਆ ਵਾਲਾ, ਇਹ ਕਿਉਂਕਿ ਦੇਖੋ ਕੋਈ ਵੀ ਚੀਜ਼ ਆ ਉਹਦੇ ਦੋ ਪਹਿਲੂ ਹੈ। ਜੇ ਹੁਣ ਇਹ ਸੋਸ਼ਲ ਮੀਡੀਆ ਹੈ ਨਾ, ਇਹਦਾ ਜੇ ਕਿਤੇ ਨਾ ਕਿਤੇ ਆਵਾਮ ਨੂੰ ਫਾਇਦਾ ਹੈ ਨਾ ਸਾਡੇ, ਤੇ ਆਵਾਮ ਨੂੰ ਨੁਕਸਾਨ ਵੀ ਕਿਉਂਕਿ ਹੁਣ ਤੁਸੀਂ ਦੇਖੋ, ਗੱਲ ਕੁਝ ਵੀ ਨਹੀਂ ਹੈ ਹਾਲੇ ਤੱਕ।
ਹੈ, ਬਿਲਕੁਲ।
ਦੇਖੋ, ਮੈਂ ਨਹੀਂ ਸਮਝਦਾ ਕਿ ਜੰਗ ਸ਼ੁਰੂ ਹੋ ਚੁੱਕੀ ਹੈ। ਸਿਰਫ ਇੱਕ ਮਾਹੌਲ ਟੈਂਸ ਹੋਇਆ ਹੈ, ਲੋਕੀ ਪੈਨਿਕ ਹੋਏ ਹੋਏ ਨੇ। ਜਿਹੜੀ ਜੰਗ ਹੈ ਉਹ ਤਾਂ ਅੱਜ ਕੱਲ ਉਦਾਂ ਦੀ ਜੰਗ ਨਹੀਂ ਹੋਈ ਜਿਹੜੀ ਤੁਸੀਂ 71 65 ਦੀ ਜੰਗ ਦੀ ਗੱਲ ਕਰਦੇ ਪਏ ਹੋ ਕਿ ਬਾਰਡਰਾਂ ਤੋਂ ਸ਼ੁਰੂ ਹੋਣਾ, ਬਾਰਡਰ ਤੇ ਲੜਾਈ ਹੋਣੀ ਹੈ। ਹੁਣ ਤਾਂ ਤਹਿਸ ਨਹਿਸ ਹੋਣੀ ਹੈ। ਮਿੰਟਾਂ 'ਚ Computerized ਲੜਾਈ ਹੈ।
ਜੀ ਜੀ
ਮਿਜ਼ਾਈਲਾਂ ਜਾਣੀਆਂ ਨੇ, ਹਨਾ, ਨਿਊਕਲੀਅਰ ਪਾਵਰ ਜਿਹੜੀਆਂ ਦੋਨੋਂ ਕੰਟਰੀਜ਼ ਦੇ ਕੋਲ ਨੇ, ਘੰਟੇ ਦੇ ਵਿੱਚ ਸਭ ਕੁਝ ਖਤਮ ਹੋ ਜਾਣਾ। ਕੋਈ ਬਹੁਤਾ ਟਾਈਮ ਕਿਸੇ ਨੂੰ ਮਿਲਣਾ ਨਹੀਂ ਹੈ। ਤੇ ਬਟ ਇਹ ਜਿਹੜੀਆਂ ਅਫਵਾਹਾਂ ਨੇ ਨਾ ਸੋਸ਼ਲ ਮੀਡੀਆ ਤੇ, ਕੋਈ ਵੱਖਰੀ ਡਿਸਕਸ਼ਨ ਕਰ ਰਿਹਾ, ਕੋਈ ਵੱਖਰੀ ਆਹ ਹੋ ਗਿਆ ਜੀ, ਨਹੀਂ ਕਰਨੀਆਂ ਚਾਹੀਦੀਆਂ। ਕੋਈ ਲੜਾਈ ਦਾ ਮਾਹੌਲ ਨਹੀਂ, ਕੋਈ ਲੋਕਾਂ ਨੂੰ ਪੈਨਿਕ ਹੋਣ ਦੀ ਲੋੜ ਨਹੀਂ। ਸਾਡੀ ਗਵਰਨਮੈਂਟ ਦੀ ਜਿਹੜੀ ਪਕੜ ਹੈ ਨਾ, ਉਹ ਬਹੁਤ ਵਧੀਆ ਹੈ ਇਸ ਵੇਲੇ।
ਹਾਂ, ਕੈਪਟਨ ਸਾਹਿਬ, ਤੁਸੀਂ ਦੇਖਿਆ ਹੋਣਾ ਕਿ ਇਹ ਜਦੋਂ ਦਾ ਇਹ ਮਾਹੌਲ ਬਣਿਆ ਵਾ, ਹਾਂਜੀ, ਗਰੋਸਰੀ ਸ਼ਾਪਸ ਦੇ ਉੱਪਰ ਬਹੁਤ ਜ਼ਿਆਦਾ ਰਸ਼ ਪੈ ਗਿਆ ਵਾ, ਦਾਲਾਂ ਸਬਜ਼ੀਆਂ ਦੇ ਭਾਅ ਵੱਧ ਗਏ ਨੇ, ਲੋਕੀ ਰਾਸ਼ਨ ਜਿਹੜੇ ਹੈਗੇ ਨੇ ਉਹ ਇਕੱਠਾ ਕਰਨਾ ਸ਼ੁਰੂ ਕਰ ਦਿੰਦੇ।
ਹਾਂਜੀ ਹਾਂਜੀ ਇਹ ਥੋੜਾ ਜਿਹਾ ਇਹ ਪੈਨਿਕ ਵਾਲੀ ਸਿਚੁਏਸ਼ਨ ਹੈ ਜੀ, ਇਹ ਨਹੀਂ ਕਰਨਾ ਚਾਹੀਦਾ।
ਇਹਦੇ ਵਿੱਚ ਤੁਸੀਂ ਕਹੋਗੇ?
ਪਬਲਿਕ ਨੂੰ ਥੋੜਾ ਸੰਯਮ ਵਰਤਣਾ ਚਾਹੀਦਾ ਹੈ ਕਿ ਗਵਰਨਮੈਂਟ ਤੋਂ ਸਾਡੇ ਇੰਡੀਆ ਦੇ ਵਿੱਚ ਕਿਸੇ ਚੀਜ਼ ਦੀ ਕਮੀ ਨਹੀਂ ਹੈ, ਗੋਡਾਊਨਸ ਭਰੇ ਪਏ ਆ।
ਇੱਥੇ
ਇਹ ਪੈਨਿਕ ਹੈ, ਇਹਦੇ ਵਿੱਚ ਹੋਰਡਿੰਗ, ਕਈ ਇਹਦੇ ਵਿੱਚ ਗਲਤ ਚੀਜ਼ਾਂ ਸ਼ੁਰੂ ਹੋ ਜਾਣੀਆਂ।
ਮੈਂ ਇਦਾਂ ਹੀ ਨਾ ਸਾਡੇ ਉਧਰ ਘਰ ਵੱਲ ਰਾਸ਼ਨ ਦੀ ਦੁਕਾਨ ਤੇ ਰਸ਼ ਪਿਆ ਸੀ ਤੇ ਮੇਰਾ ਇੱਕ ਜਾਣਕਾਰ ਬਾਹਰ ਹੀ ਖੜਾ ਸੀ ਤੇ ਮੈਂ ਲੰਘਦਾ ਪਿਆ, ਮੈਂ ਉਹਨੂੰ ਦੇਖ ਕੇ ਰੁਕ ਗਿਆ। ਮੈਂ ਕਿਹਾ, ਕੀ ਹੋਇਆ? ਕਹਿੰਦਾ, ਯਾਰ ਰਾਸ਼ਨ ਰੂਸ਼ਨ ਇਕੱਠਾ ਕਰਦੇ ਪਏ ਆ। ਮੈਂ ਕਿਹਾ, ਯਾਰ ਮੌਕਾ ਮਿਲੇਗਾ ਤੇ ਖਾਓਗੇ।
ਹਾਂ ਬਿਲਕੁਲ ਜੀ।
ਖਾਦਾ ਤੇ ਉਹ ਨਹੀਂ ਜਾਣਾ ਜਿਹੜਾ ਘਰ ਪਿਆ ਵਾ।
ਘਰ ਪਿਆ।
ਤੁਸੀਂ ਸਟਾਕ ਕਰਕੇ ਕੀ ਕਰੋਗੇ? ਮਤਲਬ ਜਦੋਂ ਹੁਣ ਕੁਝ ਹੋਇਆ ਨਾ, ਕਿਸੇ ਨੂੰ ਕਿਸੇ ਚੀਜ਼ ਦਾ ਟਾਈਮ ਨਹੀਂ ਮਿਲਣਾ।
ਨਹੀਂ, ਪਰ ਕੁਲਵਿੰਦਰ ਜੀ, ਮੈਂ ਤੁਹਾਨੂੰ ਜੋ ਪੁੱਛਣਾ ਚਾਹ ਰਿਹਾ ਸੀ ਇਹ ਹੈ ਕਿ ਜਿਹੜੇ ਜਮਾਖੋਰੀ ਵਾਲੇ ਇਨਸਾਨ ਨੇ।
ਕੀ ਕਰੋਗੇ ਜੀ? ਜਮਾਖੋਰੀ ਕਰਕੇ ਕੀ ਕਰ ਲਓਗੇ? ਮੈਂ ਤੇ ਤੁਹਾਨੂੰ ਦੱਸਿਆ, ਜਦੋਂ ਇਦਾਂ ਦਾ ਮਾਹੌਲ ਆਂਦਾ ਨਾ ਜੀ, ਆਮ ਪਬਲਿਕ ਜਿਹੜੀ ਆ ਉਹ ਉਹਦੇ ਤੇ ਹਮੇਸ਼ਾ ਹੀ ਬੋਝ ਪੈਂਦਾ ਔਰ ਉਹਨੂੰ ਜਿਹੜਾ ਨਾ ਮਹਿੰਗਾਈ ਦਾ ਸਾਹਮਣਾ ਕਰਨਾ ਪੈਂਦਾ। ਹੁਣ ਬਿਨਾਂ ਵਜ੍ਹਾ ਦੇ ਰੇਟ ਵੱਧ ਜਾਣੇ ਨੇ, ਬਿਨਾਂ ਵਜ੍ਹਾ ਹੀ ਜਿਹੜਾ ਮਾਹੌਲ ਜਿਹੜਾ ਵਾ ਟੈਂਸ ਹੋ ਗਿਆ, ਬਿਨਾਂ ਵਜ੍ਹਾ ਹੀ ਲੋਕਾਂ ਨੇ ਰੇਟ ਵਧਾ ਦੇਣੇ ਨੇ, ਵੇਚਣ ਵਾਲਿਆਂ ਨੇ ਸਮਾਨ ਮਹਿੰਗਾ ਦੇਣਾ, ਮੰਡੀਆਂ 'ਚ ਮਹਿੰਗਾ ਪਹੁੰਚੇਗਾ ਤੇ ਉਹ ਅੱਗੇ ਵੇਚਣਗੇ ਵੀ ਮਹਿੰਗਾ। ਸੋ ਆਮ ਜਨਤਾ ਜਿਹੜੀ ਆ ਉਹਦੇ ਤੇ ਬੜਾ ਅਸਰ ਪੈਂਦਾ ਹੈ ਇਹਨਾਂ ਚੀਜ਼ਾਂ ਦਾ। ਦੇਖੋ, ਮੈਂ ਇੱਕ ਗੱਲ ਕਹਿਣੀ ਚਾਹਾਂਗਾ, ਕੈਪਟਨ ਸਾਹਿਬ ਵੀ ਬੈਠੇ ਨੇ, ਕਿ ਜੰਗ ਤਾਂ ਆਪਣੇ ਆਪ 'ਚ ਇੱਕ ਮਸਲਾ ਹੈ। ਉਹ ਕਿਸੇ ਮਸਲੇ ਦਾ ਹੱਲ ਕੀ ਕਰੇਗੀ?
ਹੂੰ ਹੂੰ ਹੂੰ
ਜੰਗ ਤਾਂ ਆਪਣੇ ਆਪ 'ਚ ਹੀ ਇੱਕ ਮਸਲਾ ਹੈ। ਮੈਨੂੰ ਇੱਕ ਸ਼ੇਰ ਯਾਦ ਆ ਗਿਆ, ਸਾਹਿਰ ਲੁਧਿਆਣਵੀ ਜੀ ਦਾ ਲਿਖਿਆ ਹੋਇਆ ਸੀ, "तोपें आगे बढ़े या पीछे हटे, बांझ कोख धरती की होती है, जश्न जीत का हो या सोग हार का, जिंदगी हमेशा मैयतों पे रोती है।"
ਹਾਂ ਬਿਲਕੁਲ, ਜ਼ਿੰਦਗੀ ਹਮੇਸ਼ਾ ਮਈਅਤ ਹੋਤੀ ਹੈ।
ਠੀਕ ਹੈ ਨਾ?
ਬਹੁਤ ਸਹੀ ਹੈ ਜੀ।
ਤੇ ਜਿਹੜੇ ਮਰ ਜਾਂਦੇ ਨੇ, ਉਹਨਾਂ ਦੇ ਪਿਛਲੇ ਜਿਹੜੇ ਨੇ ਉਹ ਤਾਂ ਸਾਰੀ ਉਮਰ ਲਈ ਰੋਂਦੇ।
ਹਾਂ, ਜੰਗ ਤਾਂ ਕਹਿੰਦੇ ਪੁਸ਼ਤਾਂ ਖਤਮ ਕਰ ਜਾਂਦੀਆਂ, ਦੇਖੋ ਹਨਾ।
ਮੈਂ ਤਦੇ
ਦੇਖ ਹੀ ਰਹੇ ਹਾਂ ਆਪਾਂ ਪਿੱਛੇ ਅਸੀਂ ਸਭ ਕੁਝ ਫੇਸ ਕੀਤਾ ਹੋਇਆ ਹੈ।
ਮੈਂ ਤੁਹਾਨੂੰ ਇਹ ਦੱਸਿਆ ਨਾ ਜੀ ਕੈਪਟਨ ਸਾਹਿਬ, ਮੈਂ ਵੀ ਤਾਂ ਇਹੀ ਗੱਲ ਕਰ ਰਿਹਾ, ਜੰਗ ਤਾਂ ਇੱਕ ਆਪਣੇ ਆਪ 'ਚ ਵੱਡਾ ਮਸਲਾ ਹੈ, ਉਹ ਕਿਸੇ ਮਸਲੇ ਦਾ ਹੱਲ ਨਹੀਂ ਹੈ। ਸੋ ਦੇਖੋ, ਹੁਣ ਸੁਣਨ 'ਚ ਵੀ ਆਇਆ ਜੀ, ਚਾਈਨਾ ਨੇ ਇੱਕ ਜਿਹੜੀ ਆ ਟਵੀਟ ਕੀਤਾ ਜਾਂ ਕੁਝ ਕੀਤਾ ਕਿ ਦੋਨੋਂ ਕੰਟਰੀਜ਼ ਨੂੰ ਆਪਸ 'ਚ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ। ਮੈਂ ਇਸ ਗੱਲ ਨਾਲ ਸਹਿਮਤ ਹਾਂ। ਕਿਉਂ ਸਹਿਮਤ ਹਾਂ? ਕਿ ਗੱਲ ਕੀਤਿਆਂ ਹੀ ਜਿਹੜੇ ਨੇ ਮਸਲੇ ਹੱਲ ਹੁੰਦੇ ਨੇ, ਲੜ ਕੇ ਮਸਲੇ ਹੱਲ ਨਹੀਂ ਹੁੰਦੇ। ਤੇ ਮੇਰਾ ਖਿਆਲ ਹੈ ਕਿ ਜੇ ਕਿਤੇ ਆਪਾਂ ਗੱਲ ਕਰੀਏ ਪਾਕਿਸਤਾਨ ਦੀ, ਤੇ ਪਾਕਿਸਤਾਨ ਦੇ ਵਿੱਚ ਅੱਜ ਦੀ ਡੇਟ 'ਚ ਜੋ ਮੇਰਾ ਆਪਣਾ ਮੰਨਣਾ, ਇੰਨਾ ਦਮ ਹੀ ਹੈ ਨਹੀਂ ਕਿ ਉਹ ਜੰਗ ਕਰ ਸਕੇ, ਕਿਉਂਕਿ ਇਕਨੋਮਿਕਲੀ ਉਹ ਬਹੁਤ ਡਾਊਨ ਨੇ, ਠੀਕ ਹੈ ਨਾ? ਉਹਨਾਂ ਦੀ ਕਰੰਸੀ ਬਹੁਤ ਡਾਊਨ ਹੈ, ਪ੍ਰੋਡਕਸ਼ਨ ਉੱਥੇ ਜ਼ੀਰੋ ਹੈ। ਉਹ ਕੰਟਰੀ ਤਾਂ ਤਰਲਿਆਂ ਨਾਲ ਜੀ ਰਹੀ ਹੈ।
ਬਿਲਕੁਲ ਜੀ।
ਉਹ ਜੇ ਅੱਜ ਉੱਥੇ ਇੱਕ ਦਿਨ ਦੀ ਵੀ ਲੜਾਈ ਅਸੀਂ ਲੜ ਲਈਏ ਨਾ ਉਹਨਾਂ ਨਾਲ, ਤੇ ਮੇਰਾ ਖਿਆਲ ਆ ਉਹਨਾਂ ਨੂੰ ਕੰਟਰੀ ਨੂੰ ਪੈਰਾਂ ਤੇ ਆਉਣ ਲਈ ਨਾ ਦੁਬਾਰਾ 20-25 ਸਾਲ ਲੱਗ ਜਾਣਗੇ।
اج دی ڈیٹ دے وچ اوتھے اینا ماڑا حال ہے۔ میں تہانوں دسدا، پچھے میں ماریشس کمنٹری کرن گیا تے میرے نال عامر سہیل، پاکستان دے جیہڑے سابقہ کپتان سی کرکٹ دے، اوہ سی۔ جی۔ اسیں بامبے توں اکٹھے ماریشس گئے سی۔ اوہ پاکستان توں بامبے پہنچے سی لاہور توں، میں ایتھوں بامبے پہنچیا سی امرتسر توں۔ جی۔ تے بامبے توں ساڈی اکٹھیاں دی فلائٹ سی تے اوتھے وی اسیں 8 دن اکٹھے رہے تے اوہ وی ایہی گل کردے، کہندے ساڈا عوام کتھے چاہندا یار لڑائی؟ اسیں تاں روٹی لئی اوتھے لوکی مردے پئے نیں۔ اوتھے روٹی نہیں نصیب ہوندی پئی، لڑائی کسے نوں کسے نوں کی سجھدی پئی ہے۔ ایہہ تے کوئی باہری طاقتاں نیں جیہڑیاں پنگے بازی کردیاں نیں، اسیں نہیں۔ ہن دیکھو کارواں صاحب، میں ایتھے اک ہور مینوں گل یاد آ گئی گل دے نال، تازہ مثال ہے جی۔ کہ اسیں دیکھدے وی ہاں ویڈیوز جیہڑیاں سوشل میڈیا تے پئے نیں۔ آپاں ننکانہ صاحب وی متھا ٹیکن جاندے، اوتھوں دی جیہڑی فورس ہے، پولیس فورس ہے یا کوئی وی آرمی ہے، اوہ کنی عزت مان کردے جی ساڈے لوک۔
کرتارپور کوریڈور تے ہن سنگت متھا ٹیکن گئی ہے تے اوہ اوہناں نے کویتاواں دے روپ وچ کنا سانوں
کنا پیار کردے نیں۔ مطلب کہ جیہڑا عوام ہے اوہ welcome کردا۔ میرا دوست اک پاکستان گیا جی۔ ٹھیک ہے، اوہدے نانکے اودھر پاکستان سی تے اوہ پاکستان گیا، اوہ کہندا یار جیہنوں پتہ لگدا سی نا میں امرتسر توں آیا تے اوہ کوئی مینوں، میں کہندا اپنے گھر تاں روٹی کھادی نہیں نانکیاں دے، میں کدی کسے دے گھر روٹی کھا رہیا، کدی کسے دے۔ اوتھے مطلب اینا چاء کردے نیں۔
ہاں، عوام بھاویں انڈیا دی ہووے یا پاکستان دی ہووے، دیکھو، اوہ نہیں چاہندی جنگ۔
گھٹو گھٹ جیہڑے پنجاب ہے نا، لہندا تے چڑھدا پنجاب ہے، ایہناں لوکاں دا آپس دے وچ نا بہت زیادہ اٹیچڈ۔
مینوں تہاڈی پنجاب دی گل توں یاد آ گئی کیپٹن صاحب، ایہہ سوال ਤੁਹਾਡੇ ਵਾਸਤੇ ہے کہ اک نا بھارت دی جیہڑی سرکار ہے نا، اوہدے اپر اک تہمت لگ رہی ہے۔ کجھ ورگ ایہو جیہے نیں جیہڑے ایہو جیہیاں ਗੱਲਾਂ کر رہے نیں۔ اوہ کہندے نیں کہ جیہڑا اٹیک تاں ہویا اپنا کشمیر والی سائیڈ تے، تے بلی دا بکرا بن رہیا ساڈا پنجاب۔ بارڈراں دے اپر ایتھے کہندے زیادہ ماحول خراب ہو رہے نیں۔ تسیں ایہدے تے کی کہو گے؟
نہیں، تے ایہہ تاں سوچ ٹھیک نہیں ہے جی، because Punjab ہਮੇشہ ہی اک سیکریفائس فیشل جیہڑے پنجاب دے دلیری اور بہادری دے لئی ਪੰਜਾਬੀ ਹਮੇਸ਼ਾ ਫੇਮਸ ਰਹੇ نیں۔ ایہنوں پازیٹو نوٹ چ لینا چاہیدا ہے کہ پنجاب ਅੱਜ توں نہیں، ایہہ تاں ہنے آپاں پرانے کئی صدیاں توں پنجاب جیہڑی اک طرح دی ڈھال سیگا ہندوستان دی۔
دیکھو جی، ساڈے کیپٹن صاحب، تہاڈی گل نال میں بالکل سہمت ہاں۔ ساڈے گرو صاحبان ਸਾਨੂੰ ਗੁੜ੍ਹਤੀ ہوئی قربانی دی دے کے گئے۔
بالکل دے کے گئے۔
ٹھیک ہے نا، ਸਾਡੇ ਖੂਨ 'ਚ ਕੁਰਬਾਨੀ ہے۔ ہاں، تے جے کتے ہندوستان تے کتے وپتا آئے گی تے کوئی وی ਪੰਜਾਬੀ جیہڑا اوہ پٹھ دکھان والا نہیں۔
ہاں، بے شک اوہ اپنیاں جاناں دین واسطے ہووے یا فنانشلی طور تے مدد کرن واسطے ہووے، ਪੰਜਾਬੀ ਹਮੇਸ਼ਾ ہی بھارت دیش دے نال اوہ موڈھے نال موڈھا جوڑدے نیں۔
میں کہندا خاص کر کے ਗੁਰੂ ਸਾਹਿਬਾਨ ਨੇ ਸਾਨੂੰ ਸਿੱਖਿਆਵਾਂ ہی ایداں دیاں دتیاں نیں، جے اسیں اوہناں دا اتہاس پھرولیے پچھلا تے ਸਾਨੂੰ دکھدا ہے کہ یار اوہناں نے کداں ਕੁਰਬਾਨੀਆਂ کیتیاں نیں اور کداں دیانتداری دکھائی ہے۔ تسیں اج دیکھ لو، کتے وپتا پیندی ہے، جیہڑی ਸਾਡੇ سکھ بھائی چارہ سب توں پہلے سڑک تے ہوندا لنگر لے کے، روٹی ਪਾਣੀ لے کے، ہر اک طرح دی سہولیت لے کے۔
بالکل جی، بالکل۔
تسیں دیکھو نا، جے پچھے رولا پیا تے آکسیجن دا کیمپ لا تا جی۔ ہے نا؟
نہیں، آہ کل پچھوں سوشل میڈیا اپر نا اک ہور بڑی چرچا چل رہی سی، کہندے بے شک ایہہ جنگ تاں کری جاندے نیں، پہلاں بھارت ਸਰਕਾਰ جیہڑی اٹیک کری جاندی ہے، مڑ کے جیہڑا سکھ ਹੈਗਾ ਸਾਡਾ ਸਮੁਦਾਇ, ਉਹਨਾਂ ਨੇ ਲੰਗਰ ਪਾਣੀ ਲੈ ਕੇ ਉਹਨੇ ਸੇਵਾ ਕਰਨ ਚਲੇ ਜਾਣਾ ਆ।
ਨਹੀਂ, ਦੇਖੋ, ਉਹ ਜਿਹੜੀ ਨਾ ਇਹ ਭਾਵਨਾ ਜਿਹੜੀ ਹੈ ਨਾ, ਇਹ ਤੇ ਜਨਮ ਤੋਂ ਹੀ ਹੈ ਕਿ ਜਿੱਥੇ ਕਿਤੇ ਵਿਪਤਾ ਆਈ ਹੈ ਤੇ ਇਹ ਜਿਹੜੀ ਸਾਡੀ ਆਪਣਾ ਸਿੱਖ ਕਮਿਊਨਿਟੀ ਹੈ, ਇਹ ਹਮੇਸ਼ਾ ਸੇਵਾ ਵਾਸਤੇ ਖੜ੍ਹੀ ਹੋਈ ਹੈ। ਇਹ ਤਾਂ ਜਨਮ ਤੋਂ ਹੀ ਹੈ ਨਾ, ਇਹਨਾਂ ਦੇ ਅੰਦਰ ਹੀ ਹੈ, ਖੂਨ 'ਚ ਹੀ ਹੈ ਸੇਵਾ ਭਾਵਨਾ। ਬਾਕੀ ਜੇ ਦਲੇਰੀ ਦੀ ਗੱਲ ਕਰੀਏ ਤਾਂ ਉਹ ਵੀ ਪੰਜਾਬੀਆਂ ਦੇ ਖੂਨ 'ਚ ਹੀ ਹੈ ਕਿ ਪਿੱਛੇ ਨਹੀਂ ਹਟਣਾ।
ਖੂਨ 'ਚ ਹੀ ਹੈ, ਬਿਲਕੁਲ।
ਜਦੋਂ ਕੋਈ ਫਿਰ ਕੋਈ ਵਿਪਤਾ ਆ ਗਈ, ਫਿਰ ਪੰਜਾਬ ਦੇ ਭਾਵੇਂ ਤਿੰਨ ਚਾਰ ਜਿਹੜੇ ਬਾਰਡਰ ਨੇ ਉਹ ਖੁੱਲ੍ਹਦੇ ਖੁੱਲ੍ਹ ਜਾਣ, ਤੇ ਨਾ ਪੰਜਾਬੀ ਨੱਠਣ ਵਾਲੇ ਤਾਂ ਨਹੀਂ ਹੈ।
ਹਾਂ, ਹਾਂ।
ਪਰ ਮੈਂ ਫਿਰ ਉਹੀ ਗੱਲ ਤੇ ਆਵਾਂਗਾ ਕਿ ਕੈਪਟਨ ਸਾਹਿਬ, ਜੰਗ ਕਿਸੇ ਵੀ ਮਸਲੇ ਦਾ ਹੱਲ ਨਹੀਂ ਹੈ। ਉਹ ਇਹ ਆਪਣੇ ਆਪ 'ਚ ਇੱਕ ਵੱਡਾ ਮਸਲਾ ਹੈ। ਔਰ ਜਿਹੜੀ ਅੱਜ ਦੀ ਜੰਗ ਹੋਏਗੀ, ਅੱਜ ਦੀ ਡੇਟ ਦੇ ਵਿੱਚ ਜਿਹੜੀ ਜੰਗ ਹੋਏਗੀ, ਉਹਦੇ ਵਿੱਚ ਸ਼ਾਇਦ ਉਤਲੀਆਂ ਜਿਹੜੀਆਂ ਸ਼ਖਸੀਅਤਾਂ ਨੇ ਜਾਂ ਉੱਤੇ ਜਿਹੜੇ ਬੰਦੇ ਬੈਠੇ ਨੇ ਪਾਵਰਸ 'ਚ, ਉਹਨਾਂ ਦਾ ਕੁਝ ਜਾਵੇ ਨਾ ਜਾਵੇ, ਜਿਹੜਾ ਥੱਲੜਾ ਅਵਾਮ ਹੈ,
ਅਵਾਮ ਹੈ, ਭਾਵੇਂ ਉਹ ਪਾਕਿਸਤਾਨ ਦੀ ਹੈ, ਭਾਵੇਂ ਭਾਰਤ ਦੀ ਹੈ।
ਭਾਵੇਂ ਉਹ ਭਾਰਤ ਦਾ ਹੈ, ਭਾਵੇਂ ਉਹ ਪਾਕਿਸਤਾਨ ਦਾ, ਉਹ ਜ਼ਰੂਰ ਭੁੱਖਾ ਮਰੇਗਾ, ਉਹਨਾਂ ਨੂੰ ਕੋਈ ਪੁੱਛਣ ਵਾਲਾ ਨਹੀਂ ਰਹੇਗਾ।
ਨਹੀਂ ਰਹੇਗਾ, ਬਿਲਕੁਲ ਜੀ। ਉਹ ਜਿਹੜੇ ਜੰਗ ਦੇ ਹਾਲਾਤ ਬਣੇ ਹੋਏ ਨੇ ਅੱਜ ਕੱਲ੍ਹ, ਚਲੋ ਹੁਣ ਅੱਜ ਅਸੀਂ ਹੁਣ ਤੀਜਾ ਦਿਨ ਫੇਸ ਕਰਨਾ ਹੈ, ਚਲੋ ਵਾਹਿਗੁਰੂ ਕਰੇ ਕਿ ਇਹੋ ਜਿਹਾ ਕੁਛ ਹੀ ਨਾ ਹੋਵੇ ਰਾਤੀਂ, ਪਰ ਚਲੋ ਫਿਰ ਵੀ ਮਨ ਦੇ ਵਿੱਚ ਨਾ ਇੱਕ ਉਹ ਡਰ ਹੈਗਾ ਆ। ਤੁਹਾਨੂੰ ਕੀ ਲੱਗਦਾ ਵਾ ਕਿ ਜਿਹੜੇ ਹਾਲਾਤ 2 ਦਿਨਾਂ ਦੇ ਵਿੱਚ ਹੋਏ ਸੀ, ਇਹੋ ਜਿਹੇ ਹਾਲਾਤ ਹੋਰ ਕਿੰਨੇ ਦਿਨ ਬਣ ਸਕਦੇ ਨੇ?
ਕੈਪਟਨ ਸਾਹਿਬ, ਤੁਸੀਂ ਇਹਦਾ ਜਵਾਬ ਦਿਓਗੇ ਕਿ ਮੈਂ ਦੇਵਾਂ ਜੀ?
ਨਹੀਂ, ਤੁਸੀਂ ਦਿਓ।
ਮੈਂ ਇਹ ਗੱਲ ਕਰਨਾ ਚਾਹਾਂਗਾ ਕਿ ਜਿਹੜੇ ਹਾਲਾਤ ਹੈ ਨਾ ਜੀ, ਮੈਨੂੰ ਇਹ ਟੈਂਪਰੇਰੀ ਲੱਗਦੇ ਨੇ। ਕਿਉਂ ਟੈਂਪਰੇਰੀ ਲੱਗਦੇ ਨੇ? ਕਿ ਕੋਈ ਵੀ ਜਿਹੜਾ ਨਾ ਕੰਟਰੀ ਹੈ, ਚਾਹੇ ਉਹ ਹਿੰਦੁਸਤਾਨ ਹੈ, ਚਾਹੇ ਪਾਕਿਸਤਾਨ ਹੈ ਜਾਂ ਕੋਈ ਹੋਰ ਕੰਟਰੀ ਹੈ, ਉਹ ਇਸ ਵੇਲੇ ਆਪਣੇ ਆਪ ਦੇ ਵਿੱਚ ਐਟਮੀ ਪਾਵਰਾਂ ਪੂਰੀਆਂ ਨੇ। ਜੀ। ਠੀਕ ਹੈ ਨਾ, ਉਹ ਵੇਟ ਥੋੜ੍ਹੀ ਕਰਨਗੇ। ਜੇ ਐਕਚੁਅਲ 'ਚ ਜੰਗ ਹੋਵੇ ਫਿਰ ਕਾਹਦੀ ਵੇਟ, ਫਿਰ ਤਾਂ ਉਹ ਯੂਜ਼ ਕਰਨਗੇ। ਸੋ ਇਹ ਮੈਨੂੰ ਨਹੀਂ ਲੱਗਦਾ ਕਿ ਇਹ ਕਿਉਂ ਦਹਿਸ਼ਤਗਰਦੀ ਵਾਲਾ ਮਾਹੌਲ ਬਣਾਈ ਜਾਂਦੇ ਨੇ, ਕਿਉਂ ਲੋਕਾਂ ਨੂੰ ਪੈਨਿਕ ਕਰੀ ਜਾਂਦੇ ਨੇ, ਕਿਉਂ ਡਰਾਈ ਜਾਂਦੇ ਨੇ। ਇਹ ਕੋਈ ਜੰਗ ਥੋੜ੍ਹੀ ਹੈ। ਠੀਕ ਹੈ
ਕੈਪਟਨ ਸਾਹਿਬ, ਤੁਸੀਂ ਕਹੋਗੇ ਇਹ ਤੇ?
ਹਾਂਜੀ, ਹਾਂਜੀ, ਇਹ ਅੱਜ ਕੱਲ੍ਹ ਜਿਹੜਾ ਹੁਣ ਜ਼ਮਾਨਾ ਹੈਗਾ ਨਾ, ਇਹ ਪਹਿਲਾਂ ਕਨਵੈਨਸ਼ਨਲ ਵਾਰ ਹੁੰਦੀ ਸੀ ਜਿਹੜੀ ਨਾ, ਅੱਜ ਕੱਲ੍ਹ ਉਹ ਜਿਹੜੀ ਇੰਗਲਿਸ਼ 'ਚ ਇੱਕ ਟਰਮ ਹੈਗੀ ਅਸਿਮੈਟ੍ਰਿਕ ਵਾਰਫੇਅਰ, ਜਿਹੜੀ ਛੋਟਾ ਮੋਟਾ ਇੱਧਰ ਉੱਧਰ ਬਾਰਡਰਾਂ ਤੇ ਚੱਲਦਾ ਰਹਿੰਦਾ। ਮੇਰਾ ਵੀ ਇਹੀ ਸੋਚਣਾ ਹੈ ਕਿ ਫੁੱਲ ਫਲੈਜਡ ਵਾਰ ਜਿਹੜੀ ਹੈ ਉਹ ਕੋਈ ਕੰਟਰੀ ਅਫੋਰਡ ਤੇ, ਸਪੈਸ਼ਲੀ ਪਾਕਿਸਤਾਨ ਤਾਂ ਬਿਲਕੁਲ ਹੀ ਅਫੋਰਡ ਨਹੀਂ ਕਰ ਸਕਦਾ। ਇੱਦਾਂ ਹੀ ਬਾਰਡਰ ਤੇ ਕੁਛ ਕਰਤਾ ਜਾਂ ਫਿਰ ਇੱਕ ਉੱਧਰੋਂ ਮਿਜ਼ਾਈਲ ਛੱਡਤੀ, ਇੱਧਰੋਂ, ਇਹ ਛੋਟਾ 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 ਛੋਟਾ।
ਮਤਲਬ ਕਿ ਤੁਹਾਡੀ ਕਹਿਣ ਅਨੁਸਾਰ ਹੈ ਕਿ ਇਹ ਛੋਟੀ ਛੋਟੀ ਖੇਡਾਂ ਖੇਡੀਆਂ ਜਾ ਰਹੀਆਂ ਨੇ।
ਹਾਂਜੀ।
ਹੈ ਨਾ?
ਮਤਲਬ ਹੈ ਨਹੀਂ, ਵਾਰ ਥੋੜ੍ਹੀ ਹੈ ਇਹ ਤਾਂ, ਸਿਰਫ ਐਵੇਂ ਜਿੱਦਾਂ ਕਹਿ ਸਕਦੇ ਕਿ ਇੱਕ ਦੂਜੇ ਨੂੰ ਚੂੰਢੀ ਵੱਢਣ ਵਾਲੀ ਗੱਲ ਹੈ।
ਅੱਜ ਕੱਲ੍ਹ ਜਿਹੜੇ ਸਾਡੇ ਪਰਿਵਾਰਾਂ ਦੇ 80% ਪੰਜਾਬ ਜਿਹੜੇ ਬੱਚੇ ਨੇ, ਉਹ ਵਿਦੇਸ਼ਾਂ ਵਿੱਚ। ਅਸੀਂ ਇੰਨਾ ਪਰੇਸ਼ਾਨ ਨਹੀਂ ਹੋ ਰਹੇ ਜਿੰਨੇ ਬਾਹਰ ਬੈਠੇ ਬੱਚੇ ਸਾਡੇ ਵਾਸਤੇ ਪਰੇਸ਼ਾਨ ਹੋ ਰਹੇ ਆ। ਔਰ ਦੇਖੋ, ਇਹ ਖੂਨ ਹੈ, ਉਬਾਲੇ ਮਾਰਦਾ ਵੀ ਹੈ, ਪਰੇਸ਼ਾਨ ਹੋਣਾ ਬਣਦਾ ਵੀ ਹੈ ਉਹਨਾਂ ਦਾ, ਹੈ ਨਾ? ਪਰ ਜਿਹੜਾ ਇਹ ਮਾਹੌਲ ਬਣਦਾ ਪਿਆ ਵਾ, ਉਹ ਜਿਹੜੇ ਬੱਚੇ ਬਾਹਰ ਬੈਠੇ ਹੋਏ ਨੇ ਨਾ, ਉਹ ਇੰਨੇ ਪਰੇਸ਼ਾਨ ਨੇ, ਤੁਸੀਂ ਉਹਨਾਂ ਨੂੰ ਕੋਈ ਮੈਸੇਜ ਦੇਣਾ ਚਾਹੋਗੇ?
ਮੈਂ ਤੇ ਜੀ ਆਪ ਜਿਹੜੇ ਹਿੰਦੁਸਤਾਨ ਤੋਂ ਬਾਹਰ ਬੱਚੇ ਪੜ੍ਹਨ ਲਈ ਗਏ ਹੋਏ ਨੇ ਜਾਂ ਸੈਟਲ ਹੋਏ ਹੋਏ ਨੇ, ਉਹਨਾਂ ਦੇ ਨਾਲ ਨਾਲ ਸਾਰੇ ਹਿੰਦੁਸਤਾਨੀਆਂ ਨੂੰ, ਸਾਰੇ ਪੰਜਾਬੀਆਂ ਨੂੰ ਇਹੀ ਮੈਸੇਜ ਦਵਾਂਗਾ ਜੀ ਆਪਣੇ ਵੱਲੋਂ ਕਿ ਉਸ ਅਕਾਲ ਪੁਰਖ ਤੇ ਭਰੋਸਾ ਰੱਖਣ, ਕੁਝ ਵੀ ਮਾੜਾ ਨਹੀਂ ਹੁੰਦਾ। ਸਾਡੀ ਜਿਹੜੀ ਪੰਜਾਬ ਦੀ ਧਰਤੀ ਹੈ, ਬਹੁਤ ਪਾਕ ਧਰਤੀ ਹੈ, ਠੀਕ ਹੈ ਨਾ? ਇਹਦੇ ਉੱਤੇ ਜਲਦੀ ਕੁਝ ਵੀ ਕੋਈ ਵੀ ਭੈੜੀ ਅੱਖ ਰੱਖ ਨਹੀਂ ਸਕਦਾ ਤੇ ਨਾ ਇੱਥੇ ਕੁਝ ਮਾੜਾ ਹੋ ਸਕਦਾ। ਉਸ ਮਾਲਕ ਤੇ ਵਿਸ਼ਵਾਸ ਰੱਖੋ, ਕੁਝ ਨਹੀਂ ਹੋਣਾ। ਲੜਾਈ ਹੋਣੀ ਹੁੰਦੀ ਤਾਂ ਅੱਜ ਤੋਂ 3 ਦਿਨ ਪਹਿਲੇ ਹੋ ਜਾਣੀ ਸੀ।
ਬਿਲਕੁਲ ਜੀ, ਬਿਲਕੁਲ।
ਇਹ ਲੜਾਈ ਨਹੀਂ ਹੈ, ਇਹ ਸਿਰਫ ਮੈਨੂੰ ਲੱਗਦਾ ਹੈ ਕਿ ਆਪਣੇ ਆਪਣੇ ਲੈਵਲ ਦੇ ਉੱਤੇ, ਜਿਹਨੂੰ ਅਸੀਂ ਕਹਿ ਸਕਦੇ ਨਾ ਜੀ ਫੋਕੀਆਂ ਫੜਾਂ, ਹਨਾ, ਐਵੇਂ ਇੱਕ ਦੂਜੇ ਨੂੰ ਡਰਾਈ ਜਾਣਾ ਗੱਲਾਂ ਨਾਲ ਜਾਂ ਬਲੈਕ ਆਊਟ ਹੋ ਗਿਆ ਤੇ ਇੱਕ ਡਰਿਲ ਹੋ ਰਹੀ ਹੈ, ਇਹਨੂੰ ਜੰਗ ਨਾ ਨਾ ਸਮਝੋ। ਜੇ ਤੁਹਾਨੂੰ ਗਵਰਨਮੈਂਟ ਡਰਿਲ ਕਰਾ ਰਹੀ ਹੈ, ਹੈ ਨਾ, ਜਾਂ ਰਿਹਰਸਲ ਕਰਾ ਰਹੀ ਹੈ, ਅਭਿਆਸ ਕਰਾ ਰਹੀ ਹੈ ਕਿ ਬਲੈਕ ਆਊਟ ਕਰਕੇ ਦੇਖੋ, ਬਲੈਕ ਆਊਟ 'ਚ ਕਿੱਦਾਂ ਸਰਵਾਈਵ ਕਰਨਾ, ਇਹਨੂੰ ਲੈ ਕੇ ਡਰਨ ਦੀ ਲੋੜ ਨਹੀਂ ਹੈ। ਇਹ ਚੀਜ਼ਾਂ ਹੋਣੀਆਂ ਚਾਹੀਦੀਆਂ।
ਪਾਕਿਸਤਾਨ ਦਾ ਮੀਡੀਆ ਨਾ ਜਿਹੜਾ ਹੈਗਾ, ਪਾਕਿਸਤਾਨ ਦਾ ਮੀਡੀਆ ਜਿਹੜਾ ਹੈਗਾ, ਬਹੁਤ ਜ਼ਿਆਦਾ ਜਿਹੜਾ ਨਾ ਉਹ ਦਹਿਸ਼ਤ ਵਾਲਾ ਮਾਹੌਲ ਬਣਾ ਰਿਹਾ ਵਾ। ਉਹ ਆਪਣੀ ਮੀਡੀਆ ਉੱਪਰ ਬੜੀਆਂ ਇਹੋ ਜਿਹੀਆਂ ਖਬਰਾਂ ਭੇਜ ਰਿਹਾ ਵਾ ਕਿ
ਭਾਜੀ, ਜਿੱਥੇ ਉਹਨਾਂ ਨੇ ਇਹ ਵਾਲਾ ਮਾਹੌਲ ਬਣਾ ਰਹੇ ਨਾ, ਉੱਥੇ ਦੂਜੇ ਪਾਸੇ ਸੋਸ਼ਲ ਮੀਡੀਆ ਤੇ ਉਹਨਾਂ ਦੇ ਆਵਾਮ ਦੀਆਂ ਕਲਿੱਪਸ ਦੇਖੋ, ਉਹ ਰੋਂਦੇ ਫਿਰਦੇ ਨੇ ਕਿ ਯਾਰ ਅਸੀਂ ਕਦੋਂ ਜੰਗ ਚਾਹੁੰਦੇ ਹਾਂ, ਅਸੀਂ ਤਾਂ ਅੱਗੇ ਭੁੱਖੇ ਮਰੇ ਫਿਰਦੇ ਹਾਂ, ਜੰਗ ਤਾਂ ਹੋਣੀ ਨਹੀਂ ਚਾਹੀਦੀ ਹੈਂ। ਔਰ ਉਹ ਇਹ ਵੀ ਕਹਿੰਦੇ ਨੇ ਕਿ ਜੇ ਜੰਗ ਹੋਵੇ, ਪਾਕਿਸਤਾਨ 1 ਘੰਟੇ 'ਚ ਖਤਮ ਹੋ ਜਾਏਗਾ।
ਹਾਂ ਬਿਲਕੁਲ, ਇਹ ਤਾਂ ਸਭ ਨੂੰ ਪਤਾ ਜੀ, ਇਹ ਤਾਂ ਪਾਕਿਸਤਾਨ ਨੂੰ ਆਪ ਨੂੰ ਪਤਾ ਵਾ।
ਠੀਕ ਹੈ ਨਾ? ਇਸ ਕਰਕੇ ਮੈਂ ਤੇ ਇਹੀ ਕਹਾਂਗਾ ਜੀ, ਇਹ ਜੰਗ ਨਹੀਂ ਹੈ ਔਰ ਨਾ ਹੀ ਹੋਣੀ ਚਾਹੀਦੀ, ਇਸ ਤੋਂ ਅੱਗੇ ਗੱਲ ਨਹੀਂ ਵਧਣੀ ਚਾਹੀਦੀ। ਬਾਕੀ ਪਾਕਿਸਤਾਨ ਜਿਹੜਾ ਉਹ ਇਕਨੋਮਿਕਲੀ ਵੈਸੇ ਹੀ ਬਹੁਤ ਡਾਊਨ ਹੈ, ਉਹ ਕਦੀ ਵੀ ਨਹੀਂ ਲੜਨਾ ਚਾਹੇਗਾ, ਨਾ ਉਹਨਾਂ 'ਚ ਇੰਨਾ ਦਮ ਹੈ, ਹੈ ਨਾ, ਜੇ ਹਿੰਦੁਸਤਾਨ ਨਾਲ ਲੜਾਈ ਕਰ ਸਕੇ ਉਹ, ਇੰਨਾ ਦਮ ਨਹੀਂ ਹੈਗਾ। ਔਰ ਅਗਲੀ ਗੱਲ ਜੀ, ਇੱਕ ਕੈਪਟਨ ਸਾਹਿਬ ਵਿੱਚੋਂ ਗੱਲ ਆਉਂਦੀ ਜੀ, ਚਾਈਨਾ ਉਹਨਾਂ ਦੀ ਸਪੋਰਟ ਤੇ ਖੜਾ। ਮੈਂ ਇਹ ਵੀ ਕਲੀਅਰ ਕਰਾਂਗਾ, ਜਿੱਥੋਂ ਤੱਕ ਮੇਰਾ ਆਪਣਾ ਐਨਾਲਿਸਿਸ ਹੈ, ਉਹ ਇਹ ਹੈ ਕਿ ਚਾਈਨਾ ਜਿਹੜਾ ਨਾ ਉਹ ਕਦੀ ਨਹੀਂ ਚਾਹੇਗਾ ਕਿ ਇੰਡੀਆ ਜਿਹੜਾ ਉਹ ਵਾਰ 'ਚ ਜਾਵੇ। ਕਿਉਂ ਕਿ ਚਾਈਨਾ ਦੀ ਸਭ ਤੋਂ ਵੱਡੀ ਮਾਰਕੀਟ ਇੰਡੀਆ 'ਚ ਹੈ।
ਇੰਡੀਆ 'ਚ ਹੈ, ਬਿਲਕੁਲ।
ਠੀਕ ਹੈ ਨਾ? ਹਰ ਇੱਕ ਪ੍ਰੋਡਕਟ ਜਿਹੜਾ ਇੰਡੀਆ ਜਿਹੜਾ ਉਹਨਾਂ ਦਾ ਲੈਂਦਾ, ਇੱਥੋਂ ਦੇ ਜਿਹੜੇ ਮੈਨੂਫੈਕਚਰਰ ਨੇ ਉਹ ਉੱਥੋਂ ਪ੍ਰੋਡਕਟ ਬਣਵਾ ਕੇ ਆਪਣੀਆਂ ਸਟੈਂਪਿੰਗ ਕਰਕੇ ਇੱਥੇ ਸਪਲਾਈ ਕਰਦੇ ਨੇ। ਇੰਡੀਆ ਬਹੁਤ ਵੱਡੀ ਮਾਰਕੀਟ ਹੈ ਚਾਈਨਾ ਦੀ। ਇਹ ਇਕਨੋਮਿਕਲੀ ਚਾਈਨਾ ਨੂੰ ਵੀ ਲਾਸ ਹੋਏਗਾ ਜੇ ਇੰਡੀਆ ਵਾਰ ਵਾਲੀ ਸਾਈਡ ਚਲਾ ਜਾਂਦਾ। ਤੇ ਚਾਈਨਾ ਵੀ ਕਦੀ ਨਹੀਂ ਚਾਹੇਗਾ ਕਿ ਹਿੰਦੁਸਤਾਨ ਜਿਹੜਾ ਵਾਰ ਵਾਲੀ ਸਾਈਡ ਜਾਵੇ। ਤੇ ਮੇਰੇ ਖਿਆਲ ਹੈ ਤਾਂ ਹੀ ਕਰਕੇ ਉਹਨੇ ਇੱਕ ਬਿਆਨ ਦਿੱਤਾ ਕਿ ਦੋਨੋਂ ਕੰਟਰੀਜ਼ ਨੂੰ ਆਪਸ 'ਚ ਬੈਠ ਕੇ ਗੱਲ ਕਰ ਲੈਣੀ ਚਾਹੀਦੀ ਹੈ। ਤੇ ਮੇਰਾ ਖਿਆਲ ਹੈ ਇੱਕ ਦੋ ਕੰਟਰੀਜ਼ ਹੋਰ ਦੋ ਵੱਡੀਆਂ ਵਿੱਚ ਪੈ ਗਈਆਂ ਤੇ ਇਹ ਗੱਲ ਠੰਡੀ ਪੈ ਜਾਣੀ।
ਇੱਕ ਤੁਸੀਂ ਕੁਲਵਿੰਦਰ ਜੀ ਸਾਬਕਾ ਕ੍ਰਿਕਟ ਪਲੇਅਰ ਵੀ ਹੋ, ਧਰਮਸ਼ਾਲਾ ਦੇ ਵਿੱਚ ਰਾਤੀ ਅਚਾਨਕ ਮੈਚ ਬੰਦ ਕਰ ਦਿੱਤਾ ਗਿਆ।
ਦੇਖੋ, ਧਰਮਸ਼ਾਲਾ ਦੇ ਵਿੱਚ ਮੈਚ ਬੰਦ ਕਰ ਦਿੱਤਾ ਗਿਆ, ਮੈਨੂੰ ਇਹੀ ਨਹੀਂ ਸਮਝ ਆਉਂਦੀ ਕਿਉਂ ਕਰ ਦਿੱਤਾ ਗਿਆ। ਠੀਕ ਹੈ ਨਾ? ਜੇ ਧਰਮਸ਼ਾਲਾ ਦੇ ਵਿੱਚ ਕੋਈ ਖਤਰਾ ਹੈ ਤੇ ਇਹਦਾ ਮਤਲਬ ਸਭ ਤੋਂ ਪਹਿਲੇ ਪੰਜਾਬ 'ਚ ਖਤਰਾ। ਪੰਜਾਬ 'ਚ ਤਾਂ ਕੋਈ ਇਦਾਂ ਦੀ ਅਨਾਉਂਸਮੈਂਟ ਜਾਂ ਕੋਈ ਇਦਾਂ ਦਾ ਮਾਹੌਲ ਹੀ ਨਹੀਂ ਬਣਾਇਆ ਗਿਆ ਕਿ ਕੋਈ ਬਾਹਰ ਨਾ ਨਿਕਲੇ, ਜਿਹੜਾ ਜਿੱਥੇ ਜਿੱਥੇ ਬੈਠਾ ਆਪਣੇ ਆਪਣੇ ਘਰਾਂ ਨੂੰ ਪਹੁੰਚ ਜਾਵੇ, ਜੇ ਹੈ ਉਹ ਹੈ, ਸਾਇਰਨ ਕੋਈ ਨਹੀਂ ਵੱਜਿਆ। ਠੀਕ ਹੈ ਨਾ? ਇਹ ਮੈਨੂੰ ਸਮਝ ਨਹੀਂ ਆ ਰਹੀ ਕਿ ਕਿਉਂ ਲੋਕਾਂ ਨੂੰ ਪੈਨਿਕ ਕੀਤਾ ਜਾ ਰਿਹਾ।
ਨਹੀਂ, ਪਰਸੋਂ ਰਾਤੀ ਜਿਹੜੇ ਅਖਬਾਰਾਂ, ਮਤਲਬ ਪਰਸੋਂ ਜੋ ਮਾਹੌਲ ਹੋਇਆ, ਕੱਲ੍ਹ ਸਵੇਰ ਦੀ ਅਖਬਾਰਾਂ 'ਚ ਅਸੀਂ ਪੜ੍ਹਿਆ ਹੋਇਆ ਕਿ ਇੰਨੇ ਅਟੈਕ ਹੋਏ, ਜਲੰਧਰ ਦੇ ਵਿੱਚ ਹੋਏ, ਬਠਿੰਡੇ ਵਿੱਚ ਹੋਏ, ਕਪੂਰਥਲਾ, ਅੰਮ੍ਰਿਤਸਰ ਟਾਰਗੇਟ ਬਣਾਇਆ ਗਿਆ।
ਅਖਬਾਰਾਂ ਨੇ ਤਾਂ ਬਹੁਤ ਕੁਝ ਦੱਸਿਆ ਕਿ ਉਹ ਅਸੀਂ ਤਾਂ ਸਾਰੇ ਰਾਤੀ ਸੌਂ ਗਏ ਸੀ, ਸਾਨੂੰ ਤਾਂ ਪਤਾ ਨਹੀਂ ਲੱਗਿਆ, ਸਵੇਰੇ ਅਖਬਾਰਾਂ 'ਚ ਪਤਾ ਲੱਗਿਆ ਵਾ। ਤੋ ਸੋ ਇਹੋ ਜਿਹੇ ਜਿਹੜੇ ਮਾਹੌਲ ਬਣਾਏ ਜਾਂਦੇ ਨੇ, ਇਹ ਪਤਾ ਨਹੀਂ।
ਮੈਨੂੰ ਇਹ ਨਹੀਂ, ਦੇਖੋ ਜੀ, ਆਪਾਂ ਤਿੰਨ ਜਣੇ ਬੈਠੇ ਆ, ਮੈਂ ਇੱਥੇ ਬੜੀ ਸਟ੍ਰੇਟ ਫਾਰਵਰਡ ਜਿਹੀ ਗੱਲ ਕਰਾਂਗਾ। ਮੈਨੂੰ ਦੱਸੋ ਕੈਪਟਨ ਸਾਹਿਬ, ਕਾਰਵਾਂ ਜੀ, ਕਿ ਉਹਨਾਂ ਨੇ 7-8 ਜ਼ਿਲ੍ਹੇ ਗਿਣਾ ਤੇ ਕਿ ਇੱਥੇ ਆ ਹੋਇਆ, ਇੱਥੇ ਆ, ਕਪੂਰਥਲੇ ਚ ਹੋਇਆ। ਕਪੂਰਥਲਾ ਕਿੰਨਾ ਕੁ ਦੂਰ ਹੈ ਜਲੰਧਰ ਤੋਂ? ਜਲੰਧਰ ਚ ਆ ਹੋਇਆ। ਤੇ ਮੈਨੂੰ ਤੁਸੀਂ ਦੱਸੋ ਜੀ, ਆਫਟਰ ਆਲ ਜੇ ਕਿਸੇ ਏਰੀਏ 'ਚ ਤਾਂ ਹੋਇਆ ਤੇ ਉਸ ਏਰੀਏ ਦੇ ਵਿੱਚ ਵਸਨੀਕ ਤਾਂ ਹੈਗਾ ਹੀ, ਤੇ ਉਹਨਾਂ ਨੂੰ ਪਤਾ ਹੀ ਨਹੀਂ ਲੱਗਾ ਕਿ ਕੀ ਹੋਇਆ ਕੀ ਨਹੀਂ।
ਨਹੀਂ, ਪਰ ਕਿਤੇ ਕਿਤੇ ਮਲਬਾ ਤਾਂ ਡਿੱਗਿਆ ਦਿਖਾਇਆ ਹੋਇਆ ਸੋਸ਼ਲ ਮੀਡੀਆ ਵਿੱਚ।
ਪਤਾ ਨਹੀਂ, I don't know ਜੀ, ਮੈਨੂੰ ਇਹ ਸਮਝ ਹੀ ਨਹੀਂ ਆਉਂਦੀ ਪਈ ਕਿ ਮਲਬਾ ਕਿਸੇ ਦੀ ਛੱਤ ਤੇ ਕਿਉਂ ਨਹੀਂ ਡਿੱਗਿਆ?
ਹਾਂ, ਉਹ ਖੇਤਾਂ 'ਚ ਕਿਉਂ ਡਿੱਗਿਆ?
ਖੇਤਾਂ 'ਚ ਕਿਉਂ ਡਿੱਗਿਆ? ਕਿਸੇ ਦੀ ਛੱਤ ਤੇ ਕਿਉਂ ਨਹੀਂ ਡਿੱਗਿਆ? ਕਿਸੇ ਮੁਹੱਲੇ ਦੇ ਵਿੱਚ ਕਿਉਂ ਨਹੀਂ ਡਿੱਗਿਆ? ਕਿਸੇ ਚੌਂਕ ਦੇ ਵਿੱਚ ਕਿਉਂ ਨਹੀਂ ਡਿੱਗਿਆ? ਟ੍ਰੈਫਿਕ ਤਾਂ ਚੱਲਦੀ ਰਹਿੰਦੀ ਸਾਰੀ ਰਾਤ। ਠੀਕ ਹੈ ਨਾ? ਤੋ ਇਹ ਮੈਨੂੰ ਨਹੀਂ ਗੱਲ ਇਹ ਸਮਝ ਆਉਂਦੀ ਵੀ, ਖੈਰ ਮੈਂ ਇਸ ਤੇ ਉੱਤੇ ਕੋਈ ਟਿੱਪਣੀ ਨਹੀਂ ਕਰਨਾ ਚਾਹੁੰਦਾ। ਮੈਂ ਇਹੀ ਚਾਹਾਂਗਾ ਜੀ ਉਸ ਮਾਲਕ ਕੋਲੋਂ ਕਿ ਜਿਹੜੀ ਹੈ ਮਾਲਕਾ ਸਭ ਤੇ ਦਇਆ ਮਿਹਰ ਰੱਖੀਂ ਔਰ ਇਹ ਜਿਹੜੀ ਹੈ ਖੂਨ ਖਰਾਬਾ ਹੈ, ਇਹ ਤਾਂ ਕਿਸੇ ਵੇਲੇ ਵੀ ਚੰਗਾ ਨਹੀਂ ਹੈਗਾ। ਸਭ ਨੂੰ ਆਪਣੀ ਛਤਰ ਛਾਇਆ 'ਚ ਰੱਖੀਂ ਮਾਲਕਾ, ਸਭ ਤੇ ਮਿਹਰ ਭਰਿਆ ਹੱਥ ਰੱਖੀਂ। ਬਾਕੀ ਜਿਹੜੀ ਜੇ ਇਹੋ ਜਿਹਾ ਕੋਈ ਮਾਹੌਲ ਬਣਦਾ ਵੀ ਹੈ ਤਾਂ ਮਾਲਕ ਹੀ ਟਾਲਣ ਵਾਲਾ, ਉਹਨੇ ਟਾਲ ਵੀ ਦੇਣਾ ਜੀ।
ਕੈਪਟਨ ਸਾਹਿਬ, ਤੁਸੀਂ ਇਸ ਮਾਹੌਲ ਦੇ ਉੱਪਰ ਕੀ ਕਹੋਗੇ?
ਮੈਂ ਤਾਂ ਇਹ ਕਹਾਂਗਾ ਕਿ ਜਲਦੀ ਰਿਜ਼ੋਲਵ ਹੋਣਾ ਚਾਹੀਦਾ ਇਸ਼ੂ, ਕਿਉਂਕਿ ਇਹਦੇ ਨਾਲ ਕਾਫੀ ਐਸਕੇਲੇਸ਼ਨ ਹੋਰ ਨਹੀਂ ਹੋਣੀ ਚਾਹੀਦੀ ਇਸ ਵੇਲੇ। ਜੋ ਹੈ ਜਲਦੀ ਰਿਜ਼ੋਲਵ ਹੋਵੇ, because ਜੇ ਐਸਕੇਲੇਸ਼ਨ ਦੇ ਨਾਲ ਤਾਂ ਫਿਰ ਨੁਕਸਾਨ ਹੀ ਹੈ ਕਾਫੀ ਅੱਗੇ ਜਾ ਕੇ। ਪਰ ਇਹ ਕਿ ਦੋਨੋਂ ਪਾਸਿਓਂ ਥੋੜ੍ਹਾ ਜਿਹਾ ਅੰਡਰਸਟੈਂਡਿੰਗ ਆ ਜਾਣੀ ਚਾਹੀਦੀ ਕਿ ਹਾਂਜੀ ਇਹ ਪ੍ਰੋਬਲਮ।
ਤੁਸੀਂ ਇੰਨੇ ਸਾਲ ਸਰਵਿਸ ਵਿੱਚ ਰਹੇ ਹੋ ਨਾ, ਆਪਣੀ ਇੰਡੀਅਨ ਨੇਵੀ ਹੋਵੇ, ਇੰਡੀਅਨ ਆਰਮੀ ਹੋਵੇ, ਇੰਡੀਅਨ ਏਅਰ ਫੋਰਸ ਹੋਵੇ, ਹੈ ਨਾ, ਇਹਦਾ ਕੱਦ ਤਾਂ ਇਸ ਟਾਈਮ ਬਹੁਤ ਉੱਚਾ ਆ ਪੂਰੀ ਦੁਨੀਆ ਦੇ ਵਿੱਚ।
ਹਾਂਜੀ ਹਾਂਜੀ
ਹਾਂਜੀ, ਤੇ ਜੇ ਕੋਈ ਇਹੋ ਜਿਹੇ ਹਾਲਾਤ ਬਣ ਵੀ ਜਾਂਦੇ ਨੇ ਤੇ ਸਾਨੂੰ ਇਸ ਗੱਲ ਦੇ ਉੱਪਰ ਵਿਸ਼ਵਾਸ ਕਰਨਾ ਚਾਹੀਦਾ ਆਪਣੀ ਫੌਜ ਦੇ ਉੱਪਰ ਕਿ ਅਸੀਂ ਬਿਲਕੁਲ ਸੁਰੱਖਿਅਤ ਹੈਗੇ ਹਾਂ।
ਨਹੀਂ ਨਹੀਂ, ਉਹਦੇ ਵਿੱਚ ਤਾਂ ਕੋਈ ਸ਼ੱਕ ਹੀ ਨਹੀਂ ਜੀ। ਸਾਡੇ ਜਿਹੜੀ ਆਰਮਡ ਫੋਰਸਸ ਬਹੁਤ ਜ਼ਿਆਦਾ ਪ੍ਰੋਫੈਸ਼ਨਲ ਹੈਗੀਆਂ। ਇਹ ਤਾਂ ਤੁਸੀਂ ਦੇਖ ਵੀ ਲਿਆ ਹੋਣਾ ਕਾਫੀ ਹੁਣ ਇੱਕ ਦੋ ਦਿਨ ਦੇ ਵਿੱਚ ਕਿੰਨਾ ਸੰਯਮ ਦੇ ਨਾਲ ਉੱਥੇ ਪੂਰੇ ਜਿੰਨਾ ਵੀ ਐਕਸ਼ਨ ਹੋ ਰਿਹਾ, ਕੋਈ ਦਹਿਸ਼ਤ ਦਾ ਮਾਰਾ, ਪਰ ਕਾਫੀ ਪੀਸ ਹੈ ਓਵਰਆਲ। ਜਿਹੜੀ ਹੈ ਆਰਮਡ ਫੋਰਸਸ ਬੜੇ ਸੰਯਮ ਤੇ ਉਹਦੇ ਨਾਲ ਪ੍ਰੋਫੈਸ਼ਨਲਿਜ਼ਮ ਨਾਲ ਹੈਂਡਲ ਕਰ ਰਹੀ ਹੈ ਸਾਰੀ ਸਿਚੁਏਸ਼ਨ ਨੂੰ ਔਰ ਜ਼ਰੂਰ ਕਰੇਗੀ ਕਿਸੇ ਵੀ ਸਿਚੁਏਸ਼ਨ ਦੇ ਵਿੱਚ। ਪਬਲਿਕ ਨੂੰ ਬਿਲਕੁਲ
ਸਿਕਿਉਰ ਹੈ ਜੀ ਪਬਲਿਕ, ਪਬਲਿਕ ਨੂੰ ਪੈਨਿਕ ਨਹੀਂ ਹੋਣਾ ਚਾਹੀਦਾ। ਕਾਰਵਾਂ ਸਾਹਿਬ, ਮੈਂ ਇੱਥੇ ਕਹਾਂਗਾ ਸਾਨੂੰ, ਦੇਖੋ ਮੈਂ ਤਾਂ ਅੱਗੇ ਕਹਿ ਕੇ ਹਟਿਆ ਕਿ ਸਾਡੀ ਜਿਹੜੀ ਆਰਮੀ ਹੈ, ਸਾਡੀਆਂ ਜਿਹੜੀਆਂ ਫੋਰਸ ਨੇ, ਫੋਰਸਿਸ ਨੇ, ਇਹ ਬਹੁਤ ਤਗੜੀਆਂ ਨੇ, ਬਹੁਤ ਇੰਟੈਲੀਜੈਂਟ ਨੇ ਔਰ ਬੜੇ ਢੰਗ ਨਾਲ ਕੰਮ ਕਰਦੀਆਂ ਨੇ ਔਰ ਇਹੋ ਜਿਹੀ ਸਿਚੁਏਸ਼ਨ ਨੂੰ ਬੜਾ ਭਲੀ ਭਾਂਤੀ ਉਹ ਟੈਕਲ ਕਰਨਾ ਜਾਣਦੀਆਂ ਨੇ।
ਬਿਲਕੁਲ।
ਠੀਕ ਹੈ ਨਾ? ਤੇ ਉਹ ਕਰਨਗੀਆਂ ਵੀ। ਸਾਨੂੰ ਇਦਾਂ ਦੀ ਕੋਈ ਮਤਲਬ ਸਾਨੂੰ ਮਾਣ ਹੈ ਜੀ ਇਸ ਗੱਲ ਦਾ ਕਿ ਇੰਨੇ ਸਾਲਾਂ ਤੋਂ ਅਸੀਂ ਆਪਣੇ ਹਿੰਦੁਸਤਾਨ ਦੇ ਵਿੱਚ ਸੁਰੱਖਿਅਤ ਬੈਠੇ ਹਾਂ। ਕਿਉਂ ਬੈਠੇ ਹਾਂ? ਕਿ ਬਹੁਤ ਦਲੇਰ, ਬਹੁਤ ਸਮਝਦਾਰ ਔਰ ਬੜੇ ਸੰਯਮ ਨਾਲ ਹਰ ਇੱਕ ਸਿਚੁਏਸ਼ਨ ਨੂੰ ਟੈਕਲ ਕਰਨ ਵਾਲੇ ਬਾਰਡਰ ਦੇ ਉੱਤੇ ਸਾਡੀ ਰੱਖਿਆ ਲਈ ਖੜ੍ਹੇ ਨੇ।
ਮਤਲਬ ਇਹ ਹੈ ਕਿ ਅੱਜ ਦੀ ਚਰਚਾ ਦੇ ਵਿੱਚ ਅਸੀਂ ਇਹ ਸਿੱਟਾ ਕੱਢਦੇ ਹਾਂ ਕਿ ਸਾਨੂੰ ਘਬਰਾਉਣ ਦੀ ਕੋਈ ਲੋੜ ਨਹੀਂ ਆ। ਅਸੀਂ ਇੱਕ ਇਹੋ ਜਿਹੇ ਦੇਸ਼ ਦੇ ਵਿੱਚ ਹਾਂ ਜਿਹਦੇ ਵੱਲ ਕੋਈ ਵੀ ਉਂਗਲ ਚੱਕ ਕੇ ਨਹੀਂ ਦੇਖ ਸਕਦਾ।
ਜੀ।
ਹਾਂਜੀ।
ਅੱਜ ਦੀ ਗੱਲ-ਇਕ ਚਰਚਾ ਵਿੱਚ ਅੱਜ ਇੰਨਾ ਹੀ। ਮਿਲਦੇ ਹਾਂ ਇੱਕ ਹੋਰ ਨਵੀਂ ਚਰਚਾ ਦੇ ਵਿੱਚ, ਹੋਰ ਨਵੀਆਂ ਸ਼ਖਸੀਅਤਾਂ ਨਾਲ, ਹੋਰ ਨਵੇਂ ਵਿਸ਼ੇ ਤੇ। ਹੱਸਦੇ ਵਸਦੇ ਰਹੋ, ਖੁਸ਼ ਰਹੋ। ਸਤਿ ਸ਼੍ਰੀ ਅਕਾਲ ਜੀ।